ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਚੈਨਲ ਪੰਜਾਬ ਵਾਲਾ ਖਾਸ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਅੱਜ ਜਦ ਜੁੜ ਗਏ, ਸਭ ਤੋਂ ਪਹਿਲਾਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਾਂਗੇ, ਤੁਸੀਂ ਅੱਜ ਕੱਲ੍ਹ ਜੋ ਕਿ ਭਾਰਤ ਦੇ ਵਾਤਾਵਰਨ ਦੇ ਅਨੁਸਾਰ ਦੇਖਦੇ ਹੋਏ ਹਾਂ, ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਰੁੱਖ ਲਗਾਉਣ ਨਾਲ ਹੀ ਜੋ ਕਿ ਸਾਡਾ ਜੀਵਨ ਹੈ ਬਚੇਗਾ। ਜੇਕਰ ਅਸੀਂ ਰੁੱਖ ਕੱਟਾਂਗੇ ਤਾਂ ਬਾਰਿਸ਼ਾਂ ਨੂੰ ਵੀ ਠੱਲ੍ਹ ਪਵੇਗੀ ਅਤੇ ਜੇ ਆਉਣ ਵਾਲੇ ਸਮੇਂ ਵਿੱਚ ਬਹੁਤ ਤਕਲੀਫ ਲੈ ਕੇ ਆਵੇਗਾ। ਸੋ ਵੱਧ ਤੋਂ ਵੱਧ ਰੁੱਖ ਲਗਾਓ। ਰੁੱਖ ਨਾ ਲਗਾਵਾਂਗੇ ਤਾਂ ਸਾਨੂੰ ਬਿਮਾਰੀਆਂ ਬਹੁਤ ਲੱਗਣਗੀਆਂ। ਅਸੀਂ ਬਿਮਾਰੀਆਂ ਤੋਂ ਬਚਣ ਲਈ ਡਾਕਟਰ ਕੋਲ ਭੱਜਦੇ ਹਾਂ, ਉਹ ਬਹੁਤ ਮਾੜੀ ਗੱਲ ਹੈ। ਰੁੱਖ ਲਗਾਓ, ਜੀਵਨ ਬਚਾਓ। ਇਸ ਨਾਲ ਸਾਡੇ ਸਮਾਜ ਵਿੱਚ ਹਮੇਸ਼ਾ ਹਰਿਆਵਲ ਰਹੇਗੀ, ਕਦੇ ਵੀ ਕਿਸੇ ਨੂੰ ਕੋਈ ਵੀ ਤਕਲੀਫ ਲੋੜ ਨਹੀਂ ਪਵੇਗੀ। ਸੋ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਕਿਰਪਾਲਤਾ ਕਰਿਓ। ਰੁੱਖ ਕੱਟਣ ਨਾਲ ਜੋ ਸਾਡੀ ਬਿਮਾਰੀਆਂ ਵੱਧਦੀਆਂ ਨੇ, ਅਸੀਂ ਬਿਮਾਰੀਆਂ ਲਿਆਉਣੀਆਂ ਨਹੀਂ, ਬਿਮਾਰੀਆਂ ਭਜਾਉਣੀਆਂ। ਵੱਧ ਤੋਂ ਵੱਧ ਰੁੱਖ ਲਗਾਉਣ, ਕਿਉਂਕਿ ਅਸੀਂ ਰੁੱਖ ਲਗਾਉਣ ਨਾਲ ਉਹਨਾਂ ਨੂੰ ਪਾਣੀ ਪਾਵਾਂਗੇ ਤਾਂ ਉਹ ਵੱਡੇ ਹੋ ਕੇ ਹਰਿਆਵਲ ਪੈਦਾ ਕਰਨਗੇ। ਇਸ ਕਰਕੇ ਇਹ ਆਉਣ ਵਾਲੇ ਸਮੇਂ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਸਾਨੂੰ ਫਲ ਦੇਣਗੇ, ਸਾਡੇ ਵਿੱਚ ਕੋਈ ਜੀਵਨ ਵਿੱਚ ਰੁਕਾਵਟ ਨਹੀਂ ਪਾਉਣਗੇ। ਸੋ ਕਦੇ ਵੀ ਉਹਨਾਂ ਨੂੰ ਕੱਟਿਆ ਨਾ ਕਰੋ। ਇਹ ਹਮੇਸ਼ਾ ਸਾਡੇ ਲਈ ਲਾਭਦਾਇਕ ਹੁੰਦੇ ਨੇ, ਇਹ ਸਾਨੂੰ ਹਾਨੀਕਾਰਕ ਨਹੀਂ, ਨੁਕਸਾਨ ਪਹੁੰਚਾਉਂਦੇ ਅਤੇ ਸਾਡਾ ਸੰਭਾਲ ਕਰਦੇ ਨੇ। ਬਾਕੀ ਵੱਧ ਤੋਂ ਵੱਧ ਰੁੱਖ ਲਗਾਓ, ਆਪਣੇ ਘਰ ਦੇ ਆਲੇ ਦੁਆਲੇ ਲਗਾਓ ਵੱਧ ਤੋਂ ਵੱਧ। ਹਰ ਪਿੰਡ ਵਿੱਚ 30 ਤੋਂ 35 ਹਜ਼ਾਰ ਦੇ ਕਰੀਬ ਦਰੱਖਤ ਹੋਣ ਤਾਂ ਬਹੁਤ ਚੰਗੀ ਗੱਲ ਹੈ।